ਜਿਹੜੇ ਹਾਲਾਤ ਦੇਖ ਰਹੇ ਹੋ ਜਲੰਧਰ ਦੇ, ਬਰਸਾਤ ਬਹੁਤ ਹੋਈ ਰਾਤ, ਜਿਹੜਾ ਸੁਭਾਨਾ ਦਾ ਅੰਡਰ ਬ੍ਰਿਜ ਹੈਗਾ ਉਹ ਵੀ ਪੂਰੀ ਤਰ੍ਹਾਂ ਉਫਾਨ ਤੇ ਭਰਿਆ ਹੋਇਆ।
ਦੇਖੋ, ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਨੇ। ਆ ਤੁਸੀਂ ਆਪੇ ਹੀ ਦੇਖ ਲਿਆ ਅੰਡਰ ਬ੍ਰਿਜ ਦਾ ਹਾਲ। ਇਹ ਜਿਹੜਾ ਬਣਾਉਣ ਦੀ ਜ਼ਰੂਰਤ ਹੀ ਨਹੀਂ ਸੀਗੀ, ਕਿਉਂਕਿ ਸਾਡੇ ਫਾਟਕ ਦੋਨੇ ਖੁੱਲੇ ਆ, ਆਮ ਪਬਲਿਕ ਨੂੰ ਤਾਂ ਜ਼ਰੂਰਤ ਹੈ ਨਹੀਂ ਸੀ ਇਹਦੀ, ਤਾਂ ਇਹ ਕਿਉਂ ਜ਼ਰੂਰਤ ਪਈ? ਇਹ ਤਾਂ ਸਾਡੇ ਐਮਐਲਏ ਸਾਹਿਬ ਪ੍ਰਗਟ ਸਿੰਘ ਜੀ ਖੜੇ ਆ, ਤੁਸੀਂ ਉਹਨਾਂ ਨੂੰ ਪੁੱਛੋ ਕਿ ਜੇ ਤੁਸੀਂ ਇਹਨਾਂ ਨੂੰ ਬਣਵਾਉਣ ਦਾ ਕਿਹਾ ਤੇ ਤੁਸੀਂ ਬਣਵਾਇਆ, ਤਾਂ ਫਿਰ ਇਹਦਾ ਜਿਹੜਾ ਇੰਜੀਨੀਅਰ ਆ ਉਹਨੂੰ ਬੁਲਾ ਕੇ ਪੁੱਛੋ ਕਿ ਜਿਹੜਾ ਡਰੇਨ ਵਾਟਰ ਉਹ ਕਿੱਥੇ ਜਾ ਰਿਹਾ। ਕਿੱਥੇ ਬਣ ਰਿਹਾ? ਮੈਂ ਕਿਹਾ ਪੂਰਾ ਭਰਿਆ ਆ ਇਹ ਅੰਡਰ ਬ੍ਰਿਜ, ਇਹਨੂੰ ਅਜੇ ਕੰਪਲੀਟ ਨਹੀਂ ਕੀਤਾ ਤੇ ਗੇਟ ਬੰਦ ਕਰਨ ਦੀ ਕਰ ਦਿੱਤੀ ਇਹਨਾਂ ਨੇ। ਤੁਸੀਂ ਹਾਲਾਤ ਦੇਖੋ, ਹਾਲਾਤ ਤੇ ਅਰਬਨ ਅਸਟੇਟ ਫੇਜ਼ 2 ਤੇ ਫੇਜ਼ 1 ਦੇ ਮਾੜੇ ਨੇ, ਜਿਨ੍ਹਾਂ ਨੂੰ ਕੋਈ ਰਸਤਾ ਨਹੀਂ ਹੈਗਾ। ਇੱਕ ਇਹ ਸਿੰਗਲ ਰਸਤਾ ਆ, ਇਹ ਸਿੰਗਲ ਰਸਤੇ ਦੇ ਵਿੱਚ ਹਾਲਾਤ ਦੇਖੋ ਤੁਸੀਂ। ਇੱਕ ਵਾਰੀ ਆਪਣਾ ਕੈਮਰਾ ਦਿਖਾਓ ਉਧਰ ਨੂੰ। ਅਸੀਂ ਤਾਂ ਰਾਤ ਦੇ ਇੱਥੇ ਖੜੇ ਆ ਕਿ ਪਬਲਿਕ ਨੂੰ ਇੰਨੀ ਪਰੇਸ਼ਾਨੀ ਹੋ ਰਹੀ ਆ। ਤੇ ਇਹ ਹੁਣ ਤੁਸੀਂ ਸਾਡੇ ਐਮਐਲਏ ਸਾਹਿਬ ਖੜੇ ਨੇ, ਉਹਨਾਂ ਨੂੰ ਸਵਾਲ ਕਰੋ, ਉਹਨਾਂ ਨੂੰ ਪੁੱਛੋ ਕਿ ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਇਹ ਬਣਿਆ ਅੰਡਰ ਬ੍ਰਿਜ।
ਲੇਕਿਨ ਪ੍ਰਗਟ ਹੋਣਾ ਦਾ ਕਹਿਣਾ ਹੈ ਕਿ ਜਿਹੜੇ ਬਾਕੀ ਪੋਸ਼ ਏਰੀਆ ਹੈਗੇ ਆ, ਅਸੀਂ ਗੱਲਬਾਤ ਕੀਤੀ, ਉਹ ਕਹਿ ਰਹੇ ਕਿ ਜਿਹੜੇ ਵਾਟਰ ਸੀਵਰੇਜ ਸਮੱਸਿਆ ਹੈਗੀ, ਇੰਟਰਲੌਕਿੰਗ ਸਮੱਸਿਆ ਵਾਟਰ ਦੀ, ਉਹ ਤਾਂ ਕਹਿੰਦੇ ਸਰਕਾਰ ਦਾ ਕੰਮ ਹੈ। ਕੱਲ ਕਿਉਂਕਿ ਜਦੋਂ ਹੜ੍ਹ ਨੂੰ ਲੈ ਕੇ ਵੀ ਵੀਡੀਓ ਜਾਰੀ ਹੋਈ, ਡੀਸੀ ਸਾਹਿਬ ਵੱਲੋਂ ਪ੍ਰੈਸ ਰਿਲੀਜ਼ ਕਰ ਦਿੱਤਾ ਗਿਆ ਕਿ ਇੱਦਾਂ ਦਾ ਕੁਝ ਹੋਇਆ ਨਹੀਂ, ਲੇਕਿਨ ਦਿਨੇ ਹਾਲਾਤ ਕੁਝ ਹੋਰ ਨਜ਼ਰ ਆਏ।
ਨਹੀਂ, ਜਦੋਂ ਡੀਸੀ ਸਾਹਿਬ ਨੇ ਆਪਣੀ ਸਟੇਟਮੈਂਟ ਦਿੱਤੀ ਆ ਉਦੋਂ ਕੁਝ ਵੀ ਨਹੀਂ ਸੀ। ਮੈਂ ਤਾਂ ਹੁਣ ਵੀ ਪਿੰਡਾਂ ਵਿੱਚ ਜਾ ਕੇ ਆਈ ਆ। ਇਹ ਵਿਧਾਇਕ ਸਾਹਿਬ ਕੱਲ੍ਹ ਕਹਿ ਰਹੇ ਸੀਗੇ ਕਿ ਬਹੁਤ ਹਾਲਾਤ ਖਰਾਬ ਨੇ। ਮੈਂ ਹੁਣ ਵੀ ਪਿੰਡਾਂ ਚੋਂ ਹੀ ਆਈ ਆ। ਮੇਰਾ ਦੀਵਾਲੀ ਪਿੰਡ, ਕੁੱਕੜ ਪਿੰਡ ਠੀਕ ਆ, ਕੁੱਕੜ ਪਿੰਡ ਥੋੜਾ ਪੁਲ ਨੀਚੇ ਕਰਕੇ ਪਾਣੀ ਉੱਪਰ ਦੀ ਚੱਲ ਰਿਹਾ ਤੇ ਦੀਵਾਲੀ ਪਿੰਡ ਤੇ 7 ਫੁੱਟ ਪਾਣੀ ਅਜੇ ਵੀ ਨੀਚੇ ਆ। ਤੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪਿੰਡਾਂ ਦੇ ਵਿੱਚ। ਜਿਹੜੀ ਕੱਲ੍ਹ ਅਫਵਾਹ ਸੀ ਇਹਨਾਂ ਨੇ ਫੈਲਾਈ ਕਿ ਬਹੁਤ ਬੁਰੇ ਹਾਲਾਤ ਨੇ, ਅਤੇ ਤੀਸਰੀ ਵਾਰ ਮੌਕਾ ਦਿੱਤਾ ਹਲਕਾ ਕੈਂਟ ਦੇ ਲੋਕਾਂ ਨੇ ਇਹਨਾਂ ਨੂੰ, ਤਾਂ ਫਿਰ ਇਹ ਹਾਲਾਤ ਤਾਂ ਹੋਣੇ ਨਹੀਂ ਚਾਹੀਦੇ ਸੀਗੇ। ਤੇ ਮੈਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਵਿਧਾਇਕ ਸਾਹਿਬ ਨੂੰ ਸਵਾਲ ਜਿਹੜੀ ਤੁਸੀਂ ਕਰ ਰਹੇ ਆ ਕਿ ਸਰਕਾਰ ਦੇ ਕੰਮ ਹੁੰਦੇ ਆ, ਤੇ ਸਰਕਾਰਾਂ ਦੇ ਵਿੱਚ ਤਾਂ ਤੁਸੀਂ ਵੀ ਰਹੇ ਆ, ਸੱਤਾ ਦੇ ਵਿੱਚ ਰਹੇ ਆ, ਤੁਸੀਂ ਐਮਐਲਏ ਰਹੇ, ਮਿਨਿਸਟਰ ਰਹੇ, ਤੁਸੀਂ ਹਾਲਾਤ ਦੇਖਿਓ ਕੈਂਟ ਦੇ। ਆ ਹੁਣ
ਵਿਧਾਇਕ ਸਾਹਿਬ ਸਾਹਮਣੇ ਖੜੇ, ਗੱਲਬਾਤ ਕਰੋਗੇ ਤੁਸੀਂ ਉਹਨਾਂ ਨਾਲ?
ਨਹੀਂ, ਤੁਸੀਂ ਉਹਨਾਂ ਨਾਲ ਕਰੋ ਨਾ, ਮੈਂ ਤਾਂ ਮੇਰੇ ਕੋਲ ਤੋਂ ਬੜੀ ਦੂਰ ਖੜੇ ਨੇ, ਮੈਂ ਤਾਂ ਆਉਂਗੇ ਤਾਂ ਮੈਂ ਤਾਂ ਪੁੱਛੂੰਗੀ ਵੀ ਇਹਦਾ ਦੱਸੋ ਨਾ, ਇਹਦਾ ਬਣਵਾ ਕੇ ਆਪਾਂ ਆਮ ਪਬਲਿਕ ਨੂੰ ਦੁਖੀ ਕਰ ਦਿੱਤਾ ਇਹਨੂੰ ਬਣਾ ਕੇ, ਤੇ ਆਪਾਂ ਕੀ ਪ੍ਰਾਪਤ ਹੋਇਆ ਸਾਨੂੰ ਇਹਦਾ
ਅਸੀਂ ਤਾਂ ਪੁੱਛਾਂਗੇ, ਤੁਸੀਂ ਗੱਲ ਕਰੋਗੇ?
ਐਮਐਲਏ ਸਾਹਿਬ ਤੋਂ ਪੁੱਛ ਕੇ ਆਇਆ ਜੀ ਮੈਂ, ਉਹਨਾਂ ਕੋਲ ਜਵਾਬ ਹੀ ਨਹੀਂ। ਉਹ ਕਹਿੰਦੇ ਸਾਰੇ ਆਪਣਾ ਪੂਰੇ ਜਲੰਧਰ ਦਾ ਹੀ ਹਾਲ ਹੈ ਜੀ।
ਦੱਸੋ।
ਤੇ ਜਲੰਧਰ ਰਾਹ ਸਾਡੇ ਕੋਲ ਤਾਂ ਇੱਕ ਹੈਗਾ ਜੀ ਰਾਹ ਨਿਕਲਣ ਲਈ, ਕਲੋਨੀ ਵਾਲੇ ਸਾਰੇ ਪਰੇਸ਼ਾਨ ਹੋਏ ਪਏ ਆ। ਪੁੱਛੋ, ਉਹਨਾਂ ਕੋਲ ਜਵਾਬ ਹੀ ਹੈ ਨਹੀਂ। ਤੁਸੀਂ ਪੁੱਛੋ ਨਾ ਉਹਨਾਂ ਨੂੰ ਜਾ ਕੇ।
ਤੁਸੀਂ ਥੋੜਾ।
ਪ੍ਰਗਟ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ ਅੰਡਰ ਬ੍ਰਿਜ ਤੇ, ਉੱਥੇ ਹੀ ਆਮ ਆਦਮੀ ਪਾਰਟੀ ਜਿਹੜੀ ਹਲਕਾ ਇੰਚਾਰਜ ਹੈ ਰਾਜਵਿੰਦਰ ਕੌਰ ਥਿਆੜਾ, ਉਹ ਕਹਿ ਰਹੇ ਕਿ ਅੰਡਰ ਬ੍ਰਿਜ ਬਣਾਉਣ ਦੀ ਕੀ ਜ਼ਰੂਰਤ ਸੀਗਾ, ਹੁਣ ਵਾਟਰ ਲੌਕਿੰਗ ਦੀ ਸਮੱਸਿਆ ਹੈ, ਕਿਉਂ ਬਣਾਇਆ ਗਿਆ? ਕਹਿੰਦੇ ਵਿਧਾਇਕ ਸਾਹਿਬ ਤੋਂ ਇਹ ਸਵਾਲ ਕਰੋ।
ਯਾਰ ਮੈਂ ਦੇਖੋ ਇਹਨਾਂ ਦਾ ਜਵਾਬ ਤਾਂ ਨਹੀਂ ਦੇ ਸਕਦਾ, ਕਿਉਂਕਿ ਇਹਨਾਂ ਦੀ ਅੱਜ ਤੋਂ 50 ਸਾਲ ਪੁਰਾਣੀ ਸੋਚ ਆ। ਦੁਨੀਆ ਦੇ ਉੱਤੇ ਅੰਡਰ ਬ੍ਰਿਜ ਵੀ ਬਣ ਰਹੇ ਆ, ਬ੍ਰਿਜ ਵੀ ਬਣ ਰਹੇ ਆ, ਲੇਕਿਨ ਜਦੋਂ ਆਪਾਂ ਨੂੰ ਇੰਨੀ ਕਾਹਲੀ ਹੁੰਦੀ ਆ ਵੀ ਅਸੀਂ ਫੀਤਾ ਹੀ ਕੱਟਣਾ, ਰੇਲਵੇ ਤੋਂ ਪਾਸ ਪ੍ਰੋਪਰਲੀ ਕਰਵਾਇਆ ਨਹੀਂ, ਇਹਦੇ ਉੱਤੇ ਸ਼ੈੱਡ ਪੈਣਾ ਸੀਗਾ ਉਹ ਨਹੀਂ ਪਵਾਇਆ, ਇਹਦੇ ਥੱਲੇ ਬੇਸਿਕਲੀ ਪੰਪ ਲੱਗਣਾ ਸੀ ਉਹ ਨਹੀਂ ਕੀਤਾ।
ਹਾਂ
ਸਿਰਫ ਆਪਾਂ ਨੂੰ ਉਦਘਾਟਨ ਕਰਨ ਦੀ ਕਾਹਲੀ ਆ, ਹੋਰ ਤਾਂ ਆਪਾਂ ਨੂੰ ਕੰਮ ਕਰਨ ਦੀ ਤਾਂ ਕਾਹਲੀ ਕੋਈ ਨਹੀਂ ਹੈ। ਇਹ ਜਿਹੜੀ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਪੰਜਾਬ ਦੇ ਵਿੱਚ ਤਾਂ ਫਲੱਡ ਹੁਣ ਆਉਣੇ ਨਹੀਂ ਹੈ, ਅਸੀਂ ਤਾਂ ਸਾਰੇ ਅਰੇਂਜਮੈਂਟ ਕਰ ਲਏ ਆ, ਤੇ ਅੱਧਾ ਪੰਜਾਬ ਡੁੱਬਿਆ ਪਿਆ, ਅੱਧਾ ਪੰਜਾਬ ਡੁੱਬਿਆ ਪਿਆ ਤੇ ਅੱਧਾ ਜਲੰਧਰ ਡੁੱਬਿਆ ਪਿਆ।
ਹਾਂ ਹੂੰ ਹੂੰ
ਕਿਉਂ? ਕਿਉਂਕਿ ਇਹਦੀ ਮੇਨਟੇਨੈਂਸ ਤਾਂ ਹੋਈ ਨਹੀਂ ਹੈ, ਜਿੰਨਾ ਸੀਵਰੇਜ ਆ ਸਾਰਾ ਹੀ ਚੋਕਡ ਹੈ।
ਹੂੰ ਹੂੰ
ਮੈਂ ਤਾਂ ਮੇਅਰ ਨੂੰ ਵੀ, ਕਮਿਸ਼ਨਰ ਨੂੰ ਵੀ, ਡੀਸੀ ਨੂੰ ਵੀ, ਈਵਨ ਕਿ ਇਹਨਾਂ ਦੇ ਮਿਨਿਸਟਰਸ ਨੂੰ ਵੀ ਮੈਂ ਕਿਹਾ ਯਾਰ ਕੰਮ ਤਾਂ ਕਰੋ ਨਾ, ਤੁਸੀਂ ਸਿਰਫ ਇਵੈਂਟ ਕ੍ਰੀਏਟ ਕਰਦੇ ਆ, ਫੀਤਾ ਕੱਟਦੇ ਆ, ਫੀਤਾ ਕੱਟ ਕੇ ਤੇ ਫੋਟੋਆਂ ਖਿੱਚ ਕੇ ਪਾਉਣ ਦਾ ਤੁਹਾਨੂੰ ਹੋਏ ਤੋਂ ਵੱਧ ਕੰਮ ਤਾਂ ਹੈ ਨਹੀਂ।
ਹਾਂ ਹਾਂ ਹਾਂ। ਉਹਨਾਂ ਦਾ ਕਹਿਣਾ ਹੈ ਕਿ ਅੰਡਰ ਬ੍ਰਿਜ ਤੁਸੀਂ ਬਣਵਾਇਆ ਹੈਗਾ, ਤੁਸੀਂ ਚਾਲੂ ਕਰਵਾਇਆ।
ਮੈਂ ਬਣਵਾਇਆ, ਮੈਂ ਚਾਲੂ ਨਹੀਂ ਕਰਵਾਇਆ, ਫੀਤਾ ਇਹ ਕੱਟ ਕੇ ਗਈ, ਇਹਨੂੰ ਪੁੱਛ ਲਓ।
ਹਾਂ
ਵੈਸੇ ਮੈਂ ਦੇਖੋ ਇਹਨਾਂ ਨਾਲ ਮੇਰਾ ਕੋਈ ਉਹ ਨਹੀਂ ਹੈਗਾ, ਕਿਉਂਕਿ ਠੀਕ ਆ ਇਹ ਆਮ ਆਦਮੀ ਪਾਰਟੀ ਦੇ, ਪਰ ਇਸ ਸਰਕਾਰ ਨੂੰ ਬਿਲਕੁਲ ਅਕਲੋਂ ਖਾਲੀ ਆ, ਉੱਤੋਂ ਸਮਾਨ ਹੈ ਨਹੀਂਗਾ ਇਹਨਾਂ ਕੋਲ।
ਹਾਂ।
ਸੱਚੀ ਗੱਲ ਤਾਂ ਇਹ ਆ, ਸਣੇ ਭਗਵੰਤ ਮਾਨ ਨਹੀਂ ਤਾਂ ਇਹ ਪ੍ਰੋਬਲਮ ਜਿਹੜੀਆਂ ਪੰਜਾਬ ਦੇ ਵਿੱਚ ਆ ਰਹੀਆਂ ਹੈਗੀਆਂ। ਮੈਂ ਕੱਲ੍ਹ ਦਾ ਉੱਥੇ ਸਾਡੀ ਵੇਈਂ ਜਿਹੜੀ ਆ ਉਹ ਕਿੰਨੀ ਓਵਰਫਲੋ ਕਰਦੀ ਸੀ, ਤੇ ਡੀਸੀ ਨੇ ਇਹ ਜਵਾਬ ਦਿੱਤਾ ਵੀ ਇਹ ਤਾਂ
ਇਹਨੂੰ ਲੈ ਕੇ ਵੀ ਸਵਾਲ ਪੁੱਛਿਆ, ਉਹ ਕਹਿ ਰਹੇ ਕਿ ਇਹ ਅਫਵਾਹ ਉਡਾਈ ਗਈ ਸੀਗੀ, ਰਾਜਵਿੰਦਰ ਕੌਰ ਖਹਿੜਾ ਕਹਿ ਰਹੇ ਨੇ।
ਚਲੋ ਮੈਂ ਉਹਨਾਂ ਦੀ ਯਾਰ ਦੇਖੋ ਸਾਡੇ ਉਹ ਭੈਣ ਜੀ ਹੈਗੇ ਆ, ਮੈਂ ਤਾਂ ਕਦੀ ਕਿਸੇ ਤੇ ਪਰਸਨਲ ਇੱਦਾਂ ਗੱਲ ਕਰਦਾ ਨਹੀਂ ਹੈਗਾ,
ਤੇ ਪਾਣੀ ਫਿਰ ਕਿੱਥੋਂ ਆ ਗਿਆ ਜੇ ਅਫਵਾਹ ਉਡਾਈ ਤੇ?
ਨਹੀਂ, ਅਸੀਂ ਉਹਨਾਂ ਨੂੰ ਇਹੀ ਸਵਾਲ।
ਪਰ ਇਹਨੂੰ ਗੱਲ ਸਮਝਣ ਦੀ ਗੱਲ ਹੈ।
ਹੂੰ
ਹੁਣ ਵੀ ਇਹਦੇ ਤੇ ਬੇਸਿਕਲੀ 1.5 ਕਰੋੜ ਰੁਪਈਆ ਰੇਲਵੇ ਦੀ ਐਨਹਾਂਸਮੈਂਟ ਆ,
ਹੂੰ
ਤੇ ਜਿੰਨਾ ਚਿਰ ਉਹ ਜਮ੍ਹਾਂ ਨਹੀਂ ਕਰਾਉਂਦੇ ਉਨਾ ਚਿਰ ਇਹਦੇ ਤੇ ਸ਼ੈੱਡ ਨਹੀਂ ਪੈਣਾ, ਉਨਾ ਚਿਰ ਥੱਲੇ ਪੰਪ ਨਹੀਂ ਲੱਗਣਾ।
ਹੂੰ। ਤੇ ਸਰਕਾਰ ਨੇ ਜਮ੍ਹਾਂ ਕਰਾਉਣਾ।
ਇਹਨੇ ਕਰਾਉਣਾ, ਹੋਰ ਕਿਹਨੇ ਕਰਾਉਣਾ? ਇਹਨਾਂ ਨੂੰ ਕਿਤੇ ਇਹਨਾਂ ਨੂੰ ਭਾਵੇਂ ਨਾ ਪੁੱਛੋ, ਕਾਰਪੋਰੇਸ਼ਨ ਵਾਲੇ ਮੇਅਰ ਨੂੰ ਪੁੱਛ ਲਓ, ਇਹਨਾਂ ਦਾ ਜਿਹੜਾ ਮਿਨਿਸਟਰ ਆ ਡਾਕਟਰ ਨਵਜੋਤ, ਉਹਨੂੰ ਪੁੱਛ ਲਓ ਵੀ ਭਾਈ ਐਕਚੁਅਲੀ ਗੱਲ ਹੈ ਕੀ ਆ।
ਹੂੰ ਹੂੰ ਹੂੰ
ਕਿਉਂਕਿ ਮੈਂ ਬਹੁਤੇ ਬੰਦਿਆਂ ਦੇ ਮੂੰਹ ਤਾਂ ਇੱਦਾਂ ਲੱਗਦਾ ਨਹੀਂ ਹੁੰਦਾ, ਇਸ ਕਰਕੇ ਨਹੀਂ ਲੱਗਦਾ ਹੁੰਦਾ ਵੀ ਜਦੋਂ ਸਮਝ ਹੀ ਹੈ ਨਹੀਂ ਗੀ ਤੇ ਫਿਰ ਮੈਂ ਇਹਨਾਂ ਨਾਲ ਬਹਿਸ ਕਿਉਂ ਕਰਾਂ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਬਿਲਕੁਲ ਜਿਹੜਾ 1.5 ਕਰੋੜ ਰੁਪਈਆ ਹੈ, ਜੇ ਕਿਤਿਓਂ ਵੀ ਮੈਂ ਕੋਸ਼ਿਸ਼ ਇਹ ਕਰਦਾ ਹੈਗਾ ਵੀ ਜੇ ਕਿਤੇ ਸਾਡੇ ਜਿਹੜੇ ਐਮਪੀ ਫੰਡ ਆ ਉਹਨੂੰ ਯੂਜ਼ ਕੀਤਾ ਜਾ ਸਕਦਾ ਹੋਵੇ ਤੇ ਮੈਂ 2-3 ਐਮਪੀਆਂ ਕੋਲੋਂ 50-50 ਲੱਖ ਰੁਪਈਆ ਲੈ ਕੇ ਤਾਂ ਕਿ ਇਹਦੀ ਸਮੱਸਿਆ ਜਿਹੜੀ ਸੋਲਵ ਕਰਾਈਏ।
ਹੂੰ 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 ਹੂੰ
ਫਿਰ ਦੂਜੀ ਗੱਲ ਹੈ, ਜਿਹੜਾ ਅਰਬਨ ਸਟੇਟ ਫੇਜ਼ 1 ਤੋਂ ਗੁਰਦੁਆਰੇ ਤੋਂ ਸਿੱਧੀ ਸੜਕ ਆਉਂਦੀ ਆ, ਉਹਦੀ ਪ੍ਰਪੋਜ਼ਲ ਅੰਡਰਪਾਸ ਦੀ ਵੀ ਪਈ ਹੈਗੀ ਆ।
ਹੂੰ ਹੂੰ ਹੂੰ
ਇਹਨਾਂ ਨੇ ਉਹਦਾ 4-4.25 ਕਰੋੜ ਰੁਪਈਆ ਜਮ੍ਹਾਂ ਕਰਾਉਣਾ ਸੀ, ਅੱਜ ਤੱਕ ਨਹੀਂ ਕਰਾਇਆ।
ਹੂੰ
ਕਿਉਂਕਿ ਸਿਰਫ ਇਹ ਕਹਿਣ ਨਾਲ ਤਾਂ ਸਾਰਾ ਕੁਝ ਨਹੀਂ ਹੋਣਾ।
ਇੱਕ ਚੀਜ਼ ਪੁੱਛਣਾ ਚਾਹੁੰਦੇ ਆ, ਸ਼ਹਿਰ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋ ਗਏ ਨੇ, ਪ੍ਰੋਪਰਲੀ ਜਿਹੜਾ ਪਾਣੀ ਹੈ ਹਰ ਜਗ੍ਹਾ ਤੇ, ਸੜਕਾਂ ਤੇ, ਚਾਹੇ ਗਲੀ ਮੁਹੱਲੇ ਹੋਣ, ਕਿਤੇ ਵੀ। ਲੱਗ ਰਿਹਾ ਕਿ ਇਸ ਸਮੇਂ ਇਕੱਠੇ ਹੋ ਕੇ ਗੱਲ ਕਰਨੀ ਜ਼ਰੂਰੀ ਸੀਗੀ, ਨਾ ਕਿ ਇੱਕ ਦੂਸਰੇ ਦੇ ਖਿਲਾਫ ਸਟੇਟਮੈਂਟ ਦੇਣੀ?
ਨਹੀਂ, ਮੈਂ ਤਾਂ ਕਦੀ ਕਿਸੇ ਦੇ ਖਿਲਾਫ ਸਟੇਟਮੈਂਟ ਦਿੰਦਾ ਹੀ ਨਹੀਂ ਹੈ।
ਹੂੰ
ਉਹਨਾਂ ਦੇ ਬੇਟਾ ਸੁਝਾਅ ਨਹੀਂ, ਸੋਲੂਸ਼ਨ ਦਿੱਤਾ ਹੈ।
ਗੱਲ ਤਾਂ ਜਿਹੜੀ ਕੰਮ ਦੀ ਗੱਲ ਹੈ, ਗੱਲ ਤਾਂ ਕੰਮ ਦੀ ਗੱਲ ਹੈ।
ਹੂੰ ਹੂੰ
90% ਸੀਵਰੇਜ ਚੋਕ ਹੋਏ ਆ, ਉਹਦੇ ਕਰਕੇ 10% ਜਿਹੜਾ ਆ ਨੈਚੁਰਲੀ ਪਾਣੀ ਜਿੰਨਾ ਕੁ ਉਹਨੇ ਖਿੱਚਣਾ ਉਨਾ ਹੀ ਖਿੱਚਣਾ।
ਹੂੰ ਹਾਂ
ਹੁਣ ਰਾਤ ਦੀ STP ਦੀ ਲਾਈਟ ਬੰਦ ਆ, ਇਹਦਾ ਮਤਲਬ ਅਲਟਰਨੇਟ ਜਨਰੇਟਰ ਨਹੀਂ ਰੱਖਿਆ ਆ।
ਹਾਂ ਹਾਂ
ਤੁਸੀਂ ਐਮਰਜੈਂਸੀ ਸਰਵਿਸਿਜ਼ ਕੀ ਹੁੰਦੀਆਂ?
ਹੂੰ।
ਐਮਰਜੈਂਸੀ ਸਰਵਿਸਿਜ਼ ਇਹੀ ਹੁੰਦੀਆਂ ਵੀ ਸਾਨੂੰ
ਉਹ ਕਹਿ ਰਹੇ, ਸਿੱਧਾ ਸਿੱਧਾ ਕਹਿ ਰਹੇ, ਕਹਿੰਦੇ ਪ੍ਰਗਟ ਜੀ ਦੇਖਣ ਇਹਨੂੰ, ਕਿਉਂਕਿ ਉਹਨਾਂ ਨੇ ਸ਼ੁਰੂ ਕਰਾਇਆ, ਉਹਨਾਂ ਨੇ ਸਭ ਕੁਝ।
ਨਹੀਂ ਸਮਝੇ ਨਹੀਂ ਇਹਨਾਂ ਨੂੰ ਤਾਂ ਇੰਨਾ ਐਕਚੁਅਲੀ ਸਮਝ ਹੀ ਇੰਨੀ ਕਿਹਾ, ਮੈਂ ਇਹਨਾਂ ਦਾ ਕਸੂਰ ਨਹੀਂ ਕੱਢਦਾ, ਇਹਨਾਂ ਦਾ ਕੋਈ ਕਸੂਰ ਨਹੀਂ ਹੈ।
ਮੈਨੂੰ ਪਤਾ ਸਵੇਰੇ ਕੀ ਸਟੇਟਮੈਂਟ ਦੀ, ਕਹਿੰਦੇ ਮੋਦੀ ਸਾਹਿਬ ਨੂੰ ਕਹੋ। ਅਸੀਂ ਤੇ ਮੋਦੀ ਦਾ ਕੰਮ ਹੈ।
ਚਲੋ ਇਹ ਇਹਨਾਂ ਦੀ ਕੋਈ ਗੱਲ ਨਹੀਂ, ਇਹਨਾਂ ਨੂੰ ਬਿਲਕੁਲ ਸੌਰਟ ਆਊਟ ਕਰਾਉਂਦੇ ਆ।
ਇਹ ਸਮਝ ਹੈ ਇਹਨਾਂ ਦੀ।
ਇਹਨਾਂ ਮੇਅਰ ਨਾਲ ਗੱਲ ਕਰਕੇ, ਇਹਨਾਂ ਦੇ ਕਮਿਸ਼ਨਰ ਨਾਲ ਗੱਲ ਕਰਕੇ, ਈਵਨ ਰੇਲਵੇ ਦੇ DRM ਨਾਲ ਗੱਲ ਕਰਕੇ ਵੀ ਇਹ ਸਮੱਸਿਆ ਹੈਗੀ ਆ।
ਹੂੰ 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 ਹੂੰ
ਦੇਖੋ, ਦੁਨੀਆ ਦੇ ਉੱਤੇ ਅੱਜ ਦੀ ਤਰੀਕ 'ਚ ਟੈਕਨੋਲੋਜੀ ਨਾਲ ਅੰਡਰਪਾਸ ਵੀ ਬਣ ਰਹੇ ਆ, ਓਵਰ ਬ੍ਰਿਜ ਵੀ ਬਣ ਰਹੇ ਆ, ਸਾਰਾ ਕੁਝ ਬਣ ਰਿਹਾ ਹੈਗਾ।
ਹੂੰ ਹੂੰ ਹੂੰ
ਕਿਉਂਕਿ ਕਈ ਚੀਜ਼ਾਂ ਦੇ ਵਿੱਚ ਲੋਕਾਂ ਨੂੰ ਇਹ ਰਾਹਤ ਵੀ ਮਹਿਸੂਸ ਹੋਈ ਆ, ਕਿਉਂਕਿ ਦੇਖੋ ਉਸ ਕ੍ਰੋਸਿੰਗ ਦੇ ਉੱਤੇ ਕਈ ਵਾਰੀ ਘੰਟਾ ਘੰਟਾ, ਡੇਢ ਡੇਢ ਘੰਟਾ ਆ ਸਾਹਮਣੇ ਆ ਪੰਜਾਬ ਐਵੀਨਿਊ ਵਾਲੇ ਇਹਨਾਂ ਦੇ ਘਰ ਅੱਧਾ ਅੱਧਾ ਕਿਲੋ ਮਿੱਟੀ ਜੰਮੀ ਹੁੰਦੀ ਸੀਗੀ।
ਹੂੰ ਹੂੰ ਹੂੰ
ਕਈ ਚੀਜ਼ਾਂ ਠੀਕ ਵੀ ਹੋਈਆਂ ਹੈਗੀਆਂ, ਅਸੀਂ ਹਰ ਚੀਜ਼ ਨੂੰ ਨੈਗੇਟਿਵ ਨਾ ਲੈ ਕੇ ਚੱਲੀਏ।
ਅੱਛਾ, ਆਖਰੀ ਸਵਾਲ ਹੈ ਪ੍ਰਗਟ ਸਿੰਘ ਜੀ, ਜਿਹੜੇ ਲੋਕ ਇੱਥੇ ਦੇ ਰਹਿਣ ਵਾਲੇ ਆ, ਜਾਂ ਖੱਬੇ ਪਾਸੇ ਜਾਂ ਸੱਜੇ ਪਾਸੇ, ਫੇਸ 1 ਜਾਂ ਫੇਸ 2 ਦੀ ਗੱਲ ਕਰਦੇ ਆ, ਇਹਨਾਂ ਨੂੰ ਇਸ ਚੀਜ਼ ਤੋਂ ਨਿਜਾਤ ਕਦੋਂ ਤੱਕ ਮਿਲ ਜੇਗੀ? ਕਿਉਂਕਿ ਆਖਰਕਾਰ ਇੱਕ ਦੂਜੇ ਪਾਸੇ ਤੇ ਜਾਣਾ ਆਉਣਾ ਹੈ ਹੀ ਆ ਨਾ,
ਨਹੀਂ, ਜਾਣਾ ਹੈਗਾ, ਬਿਲਕੁਲ ਜਾਣਾ ਹੈਗਾ। ਮੇਰੀ ਕੋਸ਼ਿਸ਼ ਹੈਗੀ ਆ ਵੀ ਇਮੀਡੀਏਟਲੀ, ਕਿਉਂਕਿ ਇਹਨਾਂ ਨੇ ਆਹ ਜਿਹੜਾ ਪੰਪਿੰਗ ਸ਼ੁਰੂ ਕੀਤੀ ਹੈਗੀ ਆ, ਬਟ ਇਹਦੀ ਪਰਮਾਨੈਂਟ ਤਾਂ ਹੋਣੀ ਆ ਜੇ ਇਹਦੇ ਉੱਤੇ ਸ਼ੈੱਡ ਪਊਗਾ, ਇਹਦੇ ਥੱਲੇ ਮੋਟਰ ਲੱਗੂਗੀ, ਇਹਦੀ ਪਰਮਾਨੈਂਟ ਸੋਲੂਸ਼ਨ ਤਾਂ
ਹੂੰ ਹੂੰ
ਉਸ ਚੀਜ਼ ਨੂੰ ਤਾਂ ਟਾਈਮ ਲੱਗਣਾ ਹੈ ਨਾ।
ਉਹਨੂੰ ਟਾਈਮ ਲੱਗੂਗਾ। ਪਰ ਮੈਂ ਤਾਂ ਇਹ ਕਮਿਟ ਕਰ ਸਕਦਾ ਵੀ ਜੇ MP quota use ਕੀਤਾ ਜਾ ਸਕਦਾ ਹੋਵੇ, ਜਿਹੜਾ ਕਿ ਇਹਨਾਂ ਨੇ ਮੈਨੂੰ ਆਫੀਸਰਸ ਨੇ ਦੱਸਿਆ ਵੀ 1.5 ਕਰੋੜ ਰੁਪਈਏ ਦੀ ਐਨਹਾਂਸਮੈਂਟ ਹੈਗੀ ਆ,
ਫਿਲਹਾਲ ਦੀ ਘੜੀ
ਹੂੰ
ਉਹ ਮੈਂ MP ਕੋਟੇ ਚੋਂ ਉਹ ਪੈਸੇ ਲੈ ਕੇ ਦੇ ਸਕਦਾ ਤਾਂ ਕਿ ਉੱਥੇ ਜਮ੍ਹਾਂ ਕਰਾਤੇ ਜਾਣ, ਤਾਂ ਕਿ ਇਹਦਾ ਪਰਮਾਨੈਂਟ ਜਿਹੜਾ ਸੋਲੂਸ਼ਨ ਹੋਵੇ।
ਠੀਕ ਹੈ,
ਨਹੀਂ, ਫਿਲਹਾਲ ਦੀ ਗੱਲ ਕਰ ਰਿਹਾ, ਫਿਲਹਾਲ ਦੀ,
ਫਿਲਹਾਲ ਤਾਂ ਇਹਦੀ ਬੇਸਿਕਲੀ ਤਾਂ ਜਦੋਂ ਪੰਪਿੰਗ ਹੋ ਗਈ, ਜਦੋਂ ਕਲੀਅਰ ਹੋਇਆ ਇਹਨੇ, ਕਿਉਂਕਿ ਹੋ ਸਕਦਾ ਹੋਰ ਮੀਂਹ ਆਈ ਜਾਵੇ, ਨੈਚੁਰਲੀ ਆ, ਜਦੋਂ ਹੋਰ ਮੀਂਹ ਆਈ ਜਾਊਗਾ ਤਾਂ ਫਿਰ ਇੰਨਾ ਸੌਖਾ ਨਹੀਂ ਹੈਗਾ,
ਕਿਉਂਕਿ ਬਰਸਾਤ ਤਾਂ ਹੋਣੀ ਹੈ ਨਾ ਹਜੇ, ਵਿਭਾਗ ਨੇ ਤਾਂ ਹਜੇ ਅਲਰਟ ਜਾਰੀ ਕੀਤਾ ਹੋਇਆ ਹੈ,
ਬਸ ਟਾਈਮ ਲੱਗੇਗਾ, ਸਮਾਂ ਲੱਗੇਗਾ।
ਇਹ ਥੋੜਾ ਟਾਈਮ ਲੱਗੂਗਾ। ਮੈਨੂੰ ਲੱਗਦਾ ਮੈਂ DRM ਨਾਲ ਗੱਲ ਕਰਕੇ ਜੇ ਇੱਕ ਇਹਨਾਂ ਚੋਂ ਦੋਨਾਂ ਚੋਂ C7 ਜਾਂ C8 ਜੇ ਖੁੱਲ ਸਕਦਾ ਹੋਵੇ, ਰੇਲਵੇ ਜਿਹੜਾ ਆ ਉਹ ਉਹਦੇ ਵਿੱਚ ਪ੍ਰੋਵੀਜ਼ਨ ਜੇ ਹੋਵੇ ਤਾਂ ਠੀਕ ਆ।
ਹੂੰ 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 ਹੂੰ
ਮੈਂ DC ਨਾਲ ਵੀ ਗੱਲ ਕਰਕੇ ਵੀ ਤੁਸੀਂ DRM ਨਾਲ ਵੀ ਗੱਲ ਕਰੋ, ਮੈਂ ਵੀ DRM ਨਾਲ ਗੱਲ ਕਰਦਾ, ਤਾਂ ਕਿ ਇੱਕ ਇਹਨਾਂ ਚੋਂ ਖੋਲ ਦਿੱਤਾ ਜਾਵੇ, ਤਾਂ ਕਿ ਇਹ ਜਿਹੜੇ ਟੈਂਪਰੇਰੀ ਤੌਰ ਤੇ ਰਿਲੀਫ ਮਿਲ ਜਾਵੇ।
ਹੂੰ ਹੂੰ ਠੀਕ
ਟੈਂਪਰੇਰੀ ਤੌਰ ਤੇ ਲਾਂਘਾ ਜਿਹੜਾ ਖੁਲਾਇਆ ਜਾਵੇ।
ਠੀਕ।
ਬਿਲਕੁਲ ਜਾਵੇ।
ਠੀਕ ਹੈ।
ਸਰ, ਪੁੱਛਣਾ ਕਿਉਂ ਨਹੀਂ ਹੈ ਸਰ?
ਇਹ ਜਾ ਕੇ ਸਾਡੇ ਗੱਲ ਪੈਂਦੇ, ਫੜਨੇ ਨੇ ਇਹਨੂੰ ਬਈ ਸਰਦਾਰ ਪ੍ਰਗਟ ਸਿੰਘ ਇੱਧਰ ਆ, ਇਹਨੂੰ ਖੋਲ ਦੇ ਤਾਂ ਜਾ।
ਇੱਕ ਮਿੰਟ ਸਰ,
ਨਹੀਂ, ਹੁਣ ਅਲਟਰਨੇਟ ਕੀ ਹੈ?
ਇੱਕ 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 ਚੀਜ਼ ਦੱਸੋ।
ਅਲਟਰਨੇਟ ਕੀ ਹੈ? ਲੋਕ ਬਹੁਤ ਪਰੇਸ਼ਾਨ ਨੇ।
ਲੋਕ ਪਰੇਸ਼ਾਨ ਨੇ, ਇੱਕਦਮ ਫਾਟਕ ਖੁੱਲ੍ਹਣਾ ਚਾਹੀਦਾ।
ਹਾਂਜੀ
ਮੰਤਰੀ
ਬਿਲਕੁਲ ਜੀ,
ਮੇਰੀ ਗੱਲ ਤਾਂ ਸੁਣ, ਮੰਤਰੀ ਹੈਗੇ ਨੇ, ਪੰਜਾਬ ਸਰਕਾਰ ਸਹਿਮਤ ਹੋਵੇ।
ਤੁਹਾਡੇ ਹੈਗੇ ਨੇ,
ਪੰਜਾਬ ਸਰਕਾਰ ਹੁਣ ਆਮ ਪਾਰਟੀ ਏ, ਬਣਾਇਆ ਇਹਨਾਂ ਨੇ ਆ।
ਸਰ, ਕਿਤੇ ਨਾ ਕਿਤੇ ਲੱਗ ਨਹੀਂ
ਮੇਰੀ ਗੱਲ ਸੁਣ ਲਓ,
ਉਦਘਾਟਨ
ਤੇ ਖਿੱਚ ਕੇ।
ਮੇਰੀ ਗੱਲ ਤਾਂ ਸੁਣੋ, ਅਸੀਂ ਤਾਂ ਅਜੇ ਆਉਣ ਵਾਲੇ ਆ।
ਉਹਨਾਂ ਨੇ ਕਰਤਾ। ਹਾਂ,
ਮੇਰੀ ਗੱਲ ਸੁਣੋ, ਪਰ ਸੈਂਟਰ ਨੂੰ ਅਸੀਂ ਫਿਰ ਵੀ ਬੇਨਤੀ ਕੀਤੀ ਏ ਵੀ ਤੁਹਾਡੀ ਇਹ ਚੀਜ਼ ਗਲਤ ਬਣ ਗਈ। 100 ਦੁਕਾਨਦਾਰ ਤੁਸੀਂ ਜਾ ਕੇ ਅਗਲੇ ਫਾਟਕ ਤੇ ਦੇਖੋ, ਉਹ ਵਿਚਾਰਾ ਘਰੋਂ ਘਰ ਬਹਿ ਗਿਆ।
ਜੀ।
ਲੋਕੀ ਕੰਮ ਦਿੰਦੇ ਨਹੀਂ।
ਬਿਲਕੁਲ, ਦੁਕਾਨਾਂ ਖੋਹ ਹੋ ਗਈਆਂ, ਬੰਦ ਹੋ ਗਈਆਂ।
ਪਰ ਮੱਕੜ ਸਾਹਿਬ, ਅਸੀਂ ਪੁੱਛਣਾ ਚਾਹੁੰਦੇ ਹਾਂ, ਦੇਖੋ ਰੇਲਵੇ ਦੀ ਪਰਮਿਸ਼ਨ ਨਾਲ ਬਣਦਾ ਹੈ, ਠੀਕ ਹੈ, ਕਹਿ ਰਹੇ ਹੋ ਬਣਾਇਆ ਪ੍ਰਗਟ ਜੀ ਨੇ, ਉਦਘਾਟਨ ਕਹਿ ਰਹੇ ਆਮ ਆਦਮੀ ਪਾਰਟੀ, ਕਿਤੇ ਨਾ ਕਿਤੇ ਖਿਚੜੀ ਤਾਂ ਨਹੀਂ ਬਣ ਰਹੀ?
ਮੱਕੜ ਸਾਹਿਬ ਬਿਲਕੁਲ ਸਹੀ ਕਹਿੰਦੇ ਆ।
ਜੇ ਖਿਚੜੀ ਬਣੀ ਹੁੰਦੀ ਤੇ ਮੈਂ ਇੱਥੇ ਆਉਂਦਾ ਹੀ ਨਾ।
ਲੱਗਦਾ ਰਿਹਾ ਏਦਾਂ ਹੀ ਰਿਹਾ।
ਮੈਂ ਤਾਂ ਤੁਹਾਡੇ ਕੈਮਰੇ ਅੱਗੇ ਕਹਿਣ ਡਿਆ ਵੀ ਸਰਦਾਰ ਭਗਤ ਸਿੰਘ ਨੂੰ ਫੜ ਲਓ, ਮੈਂ ਤਾਂ ਜ਼ਮਾਨਤੀ ਆਵਾਂ ਤਾਂ ਸਵਾਦ ਆਵੇ।
ਨਹੀਂ, ਹੁਣ ਦੇਖੋ ਮੱਕੜ ਸਾਹਿਬ, ਦੇਖੋ ਕਿਤੇ ਨਾ ਕਿਤੇ ਲੋਕਾਂ ਨੂੰ ਦਿੱਕਤ ਤਾਂ ਆ ਰਹੀ ਹੈ ਅੱਜ ਦੀ ਡੇਟ ਦੇ ਵਿੱਚ।
ਬਹੁਤ ਜ਼ਿਆਦਾ ਆ ਰਹੀ ਹੈ।
ਬਰਸਾਤ ਹੋਰ ਆਉਣੀ ਹੈ, ਹੋਰ ਨੁਕਸਾਨ ਹੋਏਗਾ, ਕੋਈ ਨਾ ਕੋਈ ਅਲਟਰਨੇਟ ਤਾਂ ਕੱਢਣਾ ਪੈਣਾ ਨਾ, ਕਿਉਂਕਿ ਨੁਮਾਇੰਦਗੀ ਤੁਸੀਂ ਕਰਦੇ ਹੋ।
ਮੈਂ ਤਾਂ ਕਹਿੰਦਾ ਜੀ ਜੋ ਮੇਰਾ ਦਿਮਾਗ ਕੰਮ ਕਰਦਾ ਹੈ, ਬਾਕੀ ਇਹਨਾਂ ਲੋਕਾਂ ਦੀ ਮਹੱਲੇਦਾਰਾਂ ਦੀ ਗੱਲਬਾਤ ਹੁੰਦੀ ਹੈ, ਜਿਹੜਾ ਇੱਥੇ ਰਹਿਣਾ ਉਹਨਾਂ ਦੀ ਮਰਜ਼ੀ ਹੋਣੀ ਚਾਹੀਦੀ ਹੈ।
ਹੂੰ
ਪਹਿਲੀ ਗੱਲ ਤਾਂ ਬਣ ਗਿਆ ਰਸਤਾ ਬਹੁਤ ਵੱਡਾ,
ਹੂੰ ਹੂੰ
ਹਾਂ,
ਇਹਦੇ ਵਿੱਚ ਜਿਹੜਾ ਫਲਾਈਓਵਰ ਬਣਨਾ ਚਾਹੀਦਾ, ਇਹ ਕਿਸੇ ਵੀ ਨਹੀਂ ਕਾਮਯਾਬ ਹੋਏ।
ਹੂੰ
ਵੇਖੋ ਹੁਣ ਦਮੋਰੀਆ ਪੁਲ ਸਾਡੇ ਕੋਲ ਸਟੇਸ਼ਨ ਤੇ ਇੱਕੋ ਹੀ ਸੀਗਾ, ਮਹੀਨਾ ਮਹੀਨਾ ਟ੍ਰੈਫਿਕ ਬੰਦ ਰਹਿੰਦੀ ਸੀ ਤੇ ਉਹ ਜਿੰਨੀ ਦੇਰ ਬਣ ਨਹੀਂ ਗਿਆ ਉਨੀ ਦੇਰ ਲੋਕਾਂ ਨੂੰ ਸਾਹ ਨਹੀਂ ਆਇਆ।
ਹੂੰ ਹੂੰ
ਬੱਸ ਤਾਂ ਅੱਜ ਵੀ ਡੁੱਬੀ ਉੱਥੇ।
ਡੁੱਬ ਜਾਏ ਹੁਣ ਜੇ ਕੋਈ ਵੜ ਜਾਵੇ ਤੇ ਕੀ ਕਰ ਸਕਦੇ ਆ?
ਹੂੰ।
ਬਣਾ ਤਾਂ ਦਿੱਤਾ ਨਾ ਕਿਸੇ ਨੇ, ਜਿਹਨੇ ਵੀ ਬਣਾਇਆ ਉਹਦਾ ਧੰਨਵਾਦ।
ਹਾਂ, ਤੇ ਇੱਥੇ ਨਹੀਂ ਲੱਗਦਾ ਜੀ ਕਿ ਅੰਡਰ ਬ੍ਰਿਜ ਦੀ ਜਗ੍ਹਾ ਇੱਥੇ ਵੀ ਓਵਰ ਬ੍ਰਿਜ ਬਣਦਾ?
ਇੱਥੇ ਓਵਰ ਬ੍ਰਿਜ ਹੈ, ਅੱਜ ਵੀ ਇਹ ਬਣਾਉਣਾ ਪਵੇਗਾ, ਇਹਨੂੰ ਜਲਦੀ ਬਣਵਾਵਾਂਗੇ, ਪਰ ਲੇਕਿਨ ਮੈਂ ਐਵੇਂ ਆਰਡਰ
ਅੱਛਾ ਮੱਕੜ ਸਾਹਿਬ,
ਨਹੀਂ, ਹੁਣ ਅੰਡਰ ਬ੍ਰਿਜ ਦੀ ਜਗ੍ਹਾ ਓਵਰ ਬ੍ਰਿਜ ਬਣੇਗਾ।
ਕਿਵੇਂ ਕਰ ਸਕਦਾ?
ਨਹੀਂ, ਫਿਲਹਾਲ ਦੀ ਘੜੀ ਜਿਹੜਾ ਇਸ ਵੇਲੇ ਲੋਕਾਂ ਨੂੰ ਦਿੱਕਤ ਆ ਰਹੀ ਹੈ, ਖਾਸ ਕਰਕੇ ਫੇਸ 1 ਫੇਸ 2 ਦੇ ਲੋਕਾਂ ਨੂੰ, ਕਿਉਂਕਿ ਆਉਣ ਜਾਣ ਵਾਸਤੇ ਰਸਤਾ ਇੱਕੋ ਇੱਕ ਸੀਗਾ, ਬੰਦ ਹੋ ਚੁੱਕਾ ਹੈ। ਹੁਣ ਅਲਟਰਨੇਟ ਤਾਂ ਕੋਈ ਨਾ ਕੋਈ ਕੱਢਣਾ ਪੈਣਾ ਹੈ ਨਾ, ਅਲਟਰਨੇਟ ਤਾਂ ਕੋਈ
ਉਹ ਕੋਈ ਨਹੀਂ, ਅੱਗੇ ਕਿਹੜਾ ਖੜਾ ਯਾਰ। ਗੌਰਵ, ਮਾੜਾ ਪਿੱਛੇ ਰੱਖੇ
ਤੇ ਮੇਰਾ
ਕੱਢਣਾ ਪੈਣਾ ਨਾ।
ਮੂੰਹ, ਗੌਰਵ ਮੂੰਹ ਪਿੱਛੇ ਰੱਖ।
ਭਰਾ ਮੇਰੀ ਗੱਲ ਨੂੰ ਸੁਣ ਲੈ ਇੱਕ ਵਾਰੀ, ਉਧਰੋਂ ਫਾਟਕ ਖੁੱਲ੍ਹਣਾ ਚਾਹੀਦਾ ਇਮੀਡੀਏਟਲੀ, ਇੱਥੇ ਫਲਾਈਓਵਰ ਬਣਨਾ ਚਾਹੀਦਾ।
ਹਾਂ, ਪਰ ਕੇਂਦਰ ਦੇ ਵਿੱਚ ਤਾਂ ਤੁਹਾਡੇ ਕੁਲੀਗ ਹੈਗੇ ਨੇ
ਮੈਂ ਤਾਂ ਲਿਖ ਕੇ ਇਹਨਾਂ ਦੇ 200 ਬੰਦੇ ਦੇ ਸਾਈਨ ਕਰਾ ਕੇ ਦੇ ਕੇ ਆਇਆ।
ਨਹੀਂ, ਹੁਣ ਜਿਹੜੇ ਰਾਜੇ ਦੇ ਜਿਹੜੇ ਮੰਤਰੀ ਬਣੇ ਰਵਨੀਤ ਬਿੱਟੂ, ਕਿਉਂਕਿ ਰੇਲਵੇ ਵੀ ਦੇਖ ਰਹੇ ਨੇ, ਤੇ ਕੀ ਗੱਲ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਇਸ ਵਾਰ?
ਨਹੀਂ, ਗੱਲਬਾਤ ਉਹਦੇ ਨਾਲ ਹੋਈ, ਉਹਨਾਂ ਦੇ ਜਿਹੜਾ ਬੇਸਿਕਲੀ ਉਹ ਹੈਗੇ ਨੇ ਡਿਪਟੀ ਮਿਨਿਸਟਰ, ਦੂਜੇ ਮਿਨਿਸਟਰਾਂ ਨੂੰ ਮਿਲ ਕੇ ਆਏ ਆ,
ਹਾਂ ਹਾਂ
ਅਸ਼ਵਨੀ ਵੈਸ਼ਨਵ ਜੀ ਨਾਲ, ਕੋਈ
ਇਹਨਾਂ ਦੀ ਗੱਲ ਵੀ ਪਹੁੰਚਾ ਕੇ ਆਏ ਆ।
ਹੂੰ
ਅਸ਼ਵਨੀ ਵੈਸ਼ਨਵ ਜੀ ਨਾਲ ਕੋਈ ਗੱਲਬਾਤ ਹੋਈ?
ਹਾਂਜੀ ਹਾਂਜੀ, ਉਹਨਾਂ ਤੱਕ ਸਾਰਾ ਕੁਝ ਪਹੁੰਚਿਆ ਹੋਇਆ।
ਹੂੰ
ਮੈਟਰ ਪਹੁੰਚ ਗਿਆ ਹੋਇਆ।
ਇਹ ਹੁਣ ਮਹਿਕਮਾ ਇੱਕ ਐਸਾ ਮਹਿਕਮਾ ਹੈਗਾ ਕਿ ਇਹਨੂੰ ਕਰਦਿਆਂ ਟਾਈਮ ਲੱਗ ਜਾਣਾ, ਤੇ ਆਮ ਪਾਰਟੀ ਦੇ ਚੰਗੇ ਭਲੇ ਕੰਮ ਦਾ ਟੋਆ ਨਹੀਂ ਪੂਰਾ ਹੁੰਦਾ, ਉਹ ਬੀਬਾ, ਮੈਂ ਉਹਨੂੰ ਵੀ ਪੁੱਛਦਾ ਵੀ ਤੂੰ ਜੇ ਇੱਥੇ ਓਪਨਿੰਗ ਕਰਾਈ ਤਾਂ ਸੋਚਣਾ ਚਾਹੀਦਾ ਸੀ।
ਹਾਂ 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 ਅੱਛਾ, ਇੱਕ ਚੀਜ਼ ਇਹ ਅੱਛਾ, ਇੱਕ ਗੱਲ ਸੁਣੋ।
ਹੈ ਤਾਂ ਅਸੀਂ ਭਰਾ ਹੀ ਆ। ਗੱਲ ਇਹ ਆ ਵੀ ਕਿਸੇ ਇੱਕ ਨੇ ਕੰਮ ਕੀਤਾ, ਦੂਜੇ ਨੇ ਕਰਵਾਇਆ ਤੇ ਉਹ ਕੰਮ ਸਹੀ ਨਹੀਂ ਹੋਇਆ ਤੇ ਉਹਨੂੰ ਸੋਚਣਾ ਪਏਗਾ।
ਅੱਛਾ ਮੱਕੜ ਸਾਹਿਬ, ਇੱਕ ਚੀਜ਼ ਪੁੱਛਣਾ ਚਾਹੁੰਦੇ ਆ, ਬੇਸ਼ੱਕ ਪ੍ਰਗਟ ਜੀ ਨੇ ਬਣਵਾਇਆ, ਠੀਕ ਹੈ ਜੀ, ਸਰਕਾਰ ਨੂੰ ਜਿਹੜਾ ਰੇਲ ਵਿਭਾਗ ਨੂੰ ਜਿਹੜਾ ਸਰਕਾਰ ਨੇ ਪੈਸਾ ਦੇਣਾ ਸੀ, ਉਹ ਕਹਿ ਰਹੇ ਕਿ ਉੱਪਰ ਸ਼ੈੱਡ ਵੀ ਪੈਣੀ ਸੀ ਅਜੇ, ਥੱਲੇ ਪੰਪ ਵੀ ਲੱਗਣਾ ਸੀਗਾ, ਅਜੇ ਕੁਝ ਨਹੀਂ ਹੋਇਆ। ਉਹ ਕਹਿ ਰਹੇ ਕਿ ਪਹਿਲਾਂ ਹੀ ਇਹ ਉਦਘਾਟਨ ਕਰ ਗਏ। ਤੇ ਇਹਦੇ ਵਿੱਚ ਹੁਣ ਤੁਸੀਂ ਕਿਹਨੂੰ ਦੇਖਦੇ ਹੋ, ਗਲਤ ਕੌਣ ਹੈ?
ਉਹ ਮੇਰੇ ਭਰਾ, ਉਹਨਾਂ ਨੇ ਆਮ ਪਾਰਟੀ ਵਾਲਿਆਂ ਨੇ ਕੋਈ ਚੀਜ਼ ਆਪ ਨਹੀਂ ਬਣਾਈ, ਬਣੇ ਬਣਾਇਆ ਤੇ ਉਦਘਾਟਨ ਕੀਤੇ ਨੇ।
ਹੂੰ ਹੂੰ
ਜਿਹੜੇ ਪੈਸੇ ਭਾਵੇਂ ਕਿਸੇ ਅਲਾਈਅੰਸ ਨੇ, ਅਕਾਲੀ ਦਲ ਬੀਜੇਪੀ ਵੇਲੇ ਦੇ ਕਦੋਂ ਦੇ ਪੈਸੇ ਨੇ, 10 ਸਾਲ ਉਸ ਤੋਂ ਬਾਅਦ ਕਾਂਗਰਸ ਰਹਿ ਗਈ, ਉਹਨਾਂ ਨੇ ਤਾਂ ਉਹ ਨਹੀਂ ਲੋਕਾਂ ਨੂੰ ਖਰਚਣ ਦਿੱਤੇ।
ਹੂੰ ਹੂੰ
ਪਤਾ ਨਹੀਂ ਲੋਕ ਕੀ ਕਰਦੇ ਨੇ, ਫਿਰ ਉਹਨਾਂ ਦਾ ਐਮਪੀ ਜਿਤਾ ਦਿੰਦੇ ਨੇ, ਫਿਰ ਉਹਨਾਂ ਦਾ ਬੰਦਾ ਜਿਤਾ ਦਿੰਦੇ ਨੇ। ਹੁਣ ਲੋਕੀ ਵੀ ਤਾਂ ਸੋਚਣ ਨਾ ਵੀ ਵੋਟ ਪਾਉਣ ਲੱਗਿਆ।
ਹੂੰ ਹੂੰ ਵੈਸੇ ਅੱਜ ਕਿਵੇਂ ਦੇਖਦੇ ਹੋ, ਦੋ ਪੁਰਾਣੇ ਅਕਾਲੀ ਇਕੱਠੇ ਹੋ ਗਏ, ਚਾਹੇ ਪਾਰਟੀਆਂ ਅਲੱਗ ਹੈ?
ਨਹੀਂ, ਅਸੀਂ ਪਾਰਟੀਆਂ, ਅਸੀਂ ਮੈਂ ਕਹਿੰਦਾ ਕਾਂਗਰਸ ਛੱਡ ਕੇ 17 ਪਾਰਟੀਆਂ ਚੱਲ ਜਾਈਏ, ਕੋਈ ਉਹ 'ਚ ਗਲਤ ਗੱਲ ਥੋੜਾ ਹੋਣੀ ਹੈ, ਜਿਹੜੀ ਗੱਲ ਹੋਣੀ ਸੋ ਸਹੀ ਹੋਣੀ ਹੈ।
ਅੱਛਾ ਮੱਕੜ ਸਾਹਿਬ, ਬੀ ਸੀਰੀਅਸ, ਸਿੱਧੀ ਸਿੱਧੀ ਸਾਫ਼ ਜੀ ਗੱਲ ਹੈ ਕਿ ਜਿਹੜੇ ਲੋਕ ਇੱਥੇ ਫੇਸ 1 ਫੇਸ 2 ਦੇ ਜਿਨ੍ਹਾਂ ਨੂੰ ਦਿੱਕਤ ਆ ਰਹੀ ਹੈ ਇਸ ਲਾਂਘੇ ਨੂੰ ਲੈ ਕੇ, ਇਹ ਕਦੋਂ ਤੱਕ ਕਲੀਅਰ ਹੋਏਗਾ? ਕਿਉਂਕਿ ਤੁਸੀਂ ਸੀਨੀਅਰ, ਤੁਸੀਂ ਨੁਮਾਇੰਦਗੀ ਕਰਦੇ ਹੋ, ਤੁਸੀਂ ਸਾਰੇ ਇੱਥੇ ਮੌਜੂਦ ਹੈਗੇ ਹੋ।
ਇਹ ਮੈਂ ਪਤਾ ਕੀ ਚਾਹੁੰਦਾ, ਉਹ ਤੀਜੀ ਵਾਲੇ ਵੀ ਬੁਲਾ ਲਓ ਜਿਹਨੂੰ ਉਹਨਾਂ ਇੰਚਾਰਜ ਬਣਾਇਆ, ਇਹਨਾਂ ਨੂੰ ਫੜ ਕੇ ਪਾਓ, ਮੈਂ ਨਾਲ ਬਹਿਣਾ ਇਹਨਾਂ ਦੇ।
ਤੇ ਸਰ ਬੁਲਾ ਲਓ ਤੁਸੀਂ, ਇੱਥੇ ਹੀ ਸੀਗੇ ਥੋੜੀ ਦੇਰ ਪਹਿਲਾਂ।
ਪ੍ਰਗਟ ਭਾਈ ਬੈਠੇ, ਮੈਂ ਨਾਲ ਬਹਿਣਾ ਵਾ, ਇੱਥੇ ਬੈਠੋ।
ਕੀ ਬਹਿ ਕੇ ਕੀ ਗੱਲਬਾਤ ਹੋਏਗੀ ਕਿ ਕੀ ਕੁਛ ਹੋਏਗਾ?
ਇਹ ਜਿਵੇਂ ਇਹ ਤੰਗ ਹੁੰਦੇ ਨੇ, ਇਹ ਵੀ ਤੰਗ ਹੋਣ। ਗੱਲਬਾਤ ਹੋਏਗੀ, ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਨੇ।
ਉਹ ਤਾਂ ਐਲੀਗੇਸ਼ਨ ਲਾ ਕੇ ਚਲੇ ਗਏ ਸਿੱਧੇ।
ਉਹ ਲਾਗੇ ਕੀ
ਤੇ ਪ੍ਰਗਟ ਸਿੰਘ ਨੇ ਬਣਾਇਆ।
ਉਹ ਕਹਿੰਦੇ ਜੀ ਪ੍ਰਗਟ ਜੀ ਨੇ ਬਣਾ।
ਨਹੀਂ, ਮੈਂ ਕਹਿੰਦਾ ਪ੍ਰਗਟ ਸਿੰਘ ਨੇ ਬਣਾਇਆ, ਮੈਂ ਮੇਰੇ ਕੋਲ ਖੜਾ ਪ੍ਰਗਟ ਸਿੰਘ, ਗੱਲ ਸੁਣ
ਮੈਂ ਕਦੋਂ ਮੈਂ ਮੁੱਕਰਦਾ ਹੀ ਨਹੀਂ ਹੈ।
ਹਾਂ ਹਾਂ
ਲਓ। ਮੈਨੂੰ ਉੱਥੇ ਲੋਕਾਂ ਘੇਰਿਆ, ਮੈਂ ਕਿਹਾ ਉਹ ਫੜੋ।
ਹਾਂ ਹਾਂ
ਉਹ ਕਹਿੰਦੇ ਉੱਥੇ ਕੌਣ ਹੈ? ਮੈਂ ਕਿਹਾ ਜਿਨ੍ਹਾਂ ਨੇ ਵਾਈਟ ਟੋਪੀ ਪਾਈ ਹੈ, ਸਰਦਾਰ ਪ੍ਰਗਟ ਸਿੰਘ, ਉਹਨੇ ਬਣਾਇਆ ਹੈ, ਹਨਾ। ਫਿਰ ਮੈਂ ਕਿਹਾ ਜਿਨ੍ਹਾਂ ਨੇ ਓਪਨਿੰਗ ਕੀਤੀ ਹੈ, ਮੈਂ ਕਿਹਾ ਪਰਲੇ ਪਾਸੇ ਉਹ ਖੜੀ, ਉਹਨੂੰ ਫੜ ਲਓ।
ਹਾਂ
ਕਸੂਰਵਾਰ ਉਹ ਵੀ ਓਡੀ ਆ। ਸਾਵੇਂ ਲੋਕੀ ਫਲਾਈ ਓਵਰ ਦਾ ਉਦਘਾਟਨ ਹੀ ਨਾ ਹੋਣ ਦਿੰਦੇ। ਉਹ ਕਹਿੰਦੇ ਜੀ ਇਹਨੂੰ ਫਲਾਈ ਓਵਰ ਪਹਿਲਾਂ ਬਣਾਓ ਤਾਂ ਇਹਨੂੰ ਅੰਡਰ ਬ੍ਰਿਜ ਨੂੰ ਅਸੀਂ ਚੱਲਣਾ,
ਹਾਂ।
ਨਹੀਂ, ਅੰਡਰ ਬ੍ਰਿਜ ਵੀ ਕੰਪਲੀਟ ਪੂਰਾ ਕਰਵਾਉਂਦੇ ਨੇ ਵੀ ਕੱਲ ਪਾਣੀ ਆਵੇ
ਦੋਨੋਂ ਬਣਾ ਦਿਓ। ਵਾਹ, ਉਹ ਤਾਂ ਹੀ ਨਾ
ਚਲੋ
ਕਿੱਧਰ ਜਾਏਗਾ।
ਜ਼ਰੂਰੀ ਹੈ।
ਹੁਣ ਇੰਨਾ ਦੱਸ ਦਿਓ ਕਿ ਸਮੱਸਿਆ ਕਿਵੇਂ ਹੱਲ ਹੋਏਗੀ?
ਰਾਹਤ ਕਦੋਂ ਤਾਈਂ, ਰਾਹਤ ਕਦੋਂ ਤਾਈਂ ਮਿਲੇਗੀ?
ਸਮੱਸਿਆ ਹੱਲ ਹੋਏਗੀ, ਅਸੀਂ ਹਾਂ ਕਰਾਂਗੇ, ਕਿਉਂ ਨਾ ਕਰਾਂਗੇ।
ਹੁਣ ਦੋਨੋਂ ਰਲ ਕੇ ਕਰੋਗੇ, ਪ੍ਰਗਟ ਸਿੰਘ ਮੱਕੜ ਸਿੰਘ?
ਮੈਂ ਤਾਂ ਸਹਿਮਤ ਹਰ ਬੰਦੇ ਨਾਲ। ਕਿਉਂ ਸਹਿਮਤ ਆ?
ਹੂੰ ਹੂੰ
ਪਬਲਿਕ ਤੰਗ ਹੋ ਰਹੀ ਹੈ, ਉਹ ਸਿਰ ਪਾੜਿਆ ਤਾਂ ਬਣ ਨਹੀਂ ਜਾਣਾ, ਹਨਾ।
ਹੂੰ ਹੂੰ
ਬਣਨਾ ਤਾਂ ਖਿਆਲਾਂ ਨਾਲ ਆ, ਬਣਨਾ ਸਮਝ ਨਾਲ ਆ।
ਚਲੋ ਜਿਹੜਾ C8 ਫਾਟਕ ਹੈਗਾ ਉਹ ਕਦੋਂ ਤੱਕ ਖੁਲਵਾਓਗੇ?
ਵੇਖੋ, ਮੈਨੂੰ ਤਾਂ ਉਹਨਾਂ ਨੇ ਕਿਹਾ ਸੀ ਟੀਮ ਭੇਜੀ ਹੈ, ਆਈ ਤੁਹਾਡੇ ਕੋਲ ਟੀਮ?
ਨਹੀਂ ਆਈ
ਅਜੇ ਟੀਮ ਨਹੀਂ ਇਹਨਾਂ ਕੋਲ ਆਈ। ਤੁਸੀਂ ਦੇਖੋ 3 ਮਹੀਨੇ ਹੋ ਗਏ ਇਹਨਾਂ ਨੂੰ ਘੁੰਮਦੇ ਆ। ਇਹ ਸਾਰਾ ਮਹੱਲਾ ਇੱਕ ਪਾਸੇ ਆ, 100 ਦਾ 100 ਦੁਕਾਨਦਾਰ।
ਅਸੀਂ
ਹਾਂ, ਇੱਕ ਕਲੋਨੀ ਹੈਗੀ ਏ, ਇੱਕ ਕਲੋਨੀ ਹੈਗੀ ਜਿਹੜੀ ਓਪੋਜੀਸ਼ਨ ਕਰਦੀ ਏ, ਉਹਨਾਂ
20 ਫਾਈਲਾਂ ਪਾਤੀਆਂ ਸੀ।
ਹੂੰ
ਦੀ ਵੱਡੀਆਂ ਕੋਠੀਆਂ, ਕਹਿੰਦਾ ਬਿਲਕੁਲ ਨਾ ਖਿਲਾਇਓ, ਬਿਲਕੁਲ ਨਾ ਖਿਲਾਇਓ।
ਹੂੰ
ਮੈਂ ਕਿਹਾ ਯਾਰ ਲੋਕੀ ਥੋੜਾ ਮਾਰ ਦੇਣੇ ਨੇ,
ਹੂੰ
ਇਹ ਬਿਲਕੁਲ ਗੱਲ ਹੈ ਵੀ ਤੇਰੀ ਕੋਠੀ ਦੀ ਖਲਾਈ ਹੈ, ਲੋਕਾਂ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਹੈ ਜੀ।
ਸਾਰਿਆਂ ਦੀ ਸੁਣਵਾਈ ਹੋਣੀ ਹੈ।
ਜੇ ਕਿਸੇ ਦਾ ਰੁਜ਼ਗਾਰ ਉਹਦਾ ਚੱਲਣਾ ਚਾਹੀਦਾ ਆ,
ਸਰਕਾਰ ਨੂੰ ਇੰਨੇ ਕੁ ਪੈਸਿਆਂ ਦਾ ਫਰਕ ਕੀ ਪੈਂਦਾ?
ਹੂੰ
ਜੇ ਕਿਸੇ ਨੂੰ ਫੈਸਿਲਿਟੀ ਮਿਲੇ।
ਇੰਨੇ ਕੁ ਦਾ ਫਰਕ ਨਹੀਂ ਪੈਂਦਾ।
ਚਲੋ ਠੀਕ ਹੈ।
ਨਹੀਂ।